ਜ਼ਿਲ੍ਹਾ ਅੰਮ੍ਰਿਤਸਰ ਦੇ ਥਾਣਾ ਕੰਬੋਜ ਵਿੱਚ ਪੈਂਦੇ ਪਿੰਡ ਰਾਮਪੁਰ ਵਿਖੇ ਗ੍ਰੰਥੀ ਮੰਗਲ ਸਿੰਘ ਜੋ ਕਿ ਲੰਮੇ ਸਮੇਂ ਤੋਂ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਿਆ ਕਰਦਾ ਸੀ, ਕਿਸੇ ਕਾਰਨ ਕਰਕੇ ਗੁਰਦੁਆਰਾ ਸਾਹਿਬ ਤੋਂ ਸੇਵਾ ਮੁਕਤ ਕਰ ਦਿੱਤਾ ਗਿਆ, ਸੇਵਾ ਤੋਂ ਹਟਾ ਦਿੱਤਾ ਗਿਆ, ਜ਼ਿਦ ਵਿੱਚ ਆ ਕੇ ਮੰਗਲ ਸਿੰਘ ਨੇ ਘਰ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਲਿਆ, ਪਰ ਉਸ ਜਗ੍ਹਾ ਤੇ ਘਰ ਵਿੱਚ ਹੀ ਜੋੜੇ ਪਾ ਕੇ ਸਾਰਾ ਪਰਿਵਾਰ ਫਿਰਦਾ ਸੀ। ਇਸ ਸਬੰਧੀ ਸਤਿਕਾਰ ਕਮੇਟੀ ਦੇ ਮੁੱਖ ਸੇਵਾਦਾਰ ਭਾਈ ਬਲਬੀਰ ਸਿੰਘ ਨੂੰ ਪਤਾ ਲੱਗਣ ਤੇ ਜਥੇ ਸਮੇਤ ਪਹੁੰਚੇ। ਇਸ ਮਾਮਲੇ ਦੀ ਜਾਣਕਾਰੀ ਮੀਡੀਆ ਨੂੰ ਦਿੰਦੇ ਹੋਏ ਬਲਬੀਰ ਸਿੰਘ ਮੁੱਛਲ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਵੇਖੋ ਪਹਿਲਾਂ ਆਹ ਜਿਹੜੇ ਆਹ ਵੇਖੋ ਆਹ ਜਿਹੜੇ।
ਆਹ ਕੀ ਆ? ਆਹ ਕੀ ਆ? ਜਪਜੀ ਸਾਹਿਬ, ਨੇਤਰੇਂ ਦਾ ਗੁਟਕਾ ਈ।
ਨੇਤਰੇਂ ਵਾਲਾ।
ਹੈਂ?
ਹਾਂਜੀ, ਆਹ ਅੰਮ੍ਰਿਤ ਗਿਆ ਦੂਜੀ।
ਆਹ ਭਗਤਾਂ ਕੀ ਬਾਣੀ ਆ, ਲੈ।
ਪੰਜ ਗ੍ਰੰਥੀ।
ਬਾਬਾ ਆਪ ਕਿਤਨਾ ਮੈਂ ਪੱਗ ਸ਼ੱਗ
ਕੀਤੇ ਨੇ ਆ ਵੀ ਭਾਈ ਸਾਹਿਬ, ਕੀਤੇ ਜੇ ਇਹਨੇ।
ਲੈ।
ਆਹੋ, ਆ ਵੀ ਕੀਤੇ ਇਹਨੇ ਅੰਗ ਮਹਾਰਾਜ ਦੇ, ਹੋਰ ਕਿੰਨੇ ਕਰ ਗਿਆ ਵਾ?
ਇਤਨਾ ਸੰਗਤਾਂ ਨੂੰ ਵਿਖਾਉਣਾ ਹੋਇਆ ਕਰ।
ਨਾ, ਨਾ, ਸੰਗਤ ਨੂੰ ਨਾ ਵਿਖਾਈਏ ਬਾਬਾ ਜੀ, ਏਦਾਂ ਖਲੋ ਜਾਓ, ਖਲੋ ਜਾਓ, ਉਹ ਖਲੋ ਜਾਓ ਨਾ।
ਬਹੁਤ ਇਹਨੂੰ ਡਿਫੈਂਡ ਕਰਨ ਡਏ ਬੰਦੇ
ਉਹਨੇ ਮੈਂ ਕਰਤਾ, ਕਰਤਾ ਨੂੰ ਭੇਜਤਾ ਉਹਨਾਂ ਨੂੰ।
ਨਹੀਂ, ਨਹੀਂ।
ਜਦੋਂ ਸਤਿਗੁਰ ਸੱਚੇ ਪਾਤਸ਼ਾਹ ਸੁਭਾਇਮਾਨ ਹੋ ਗਏ ਆ, ਹਾਂਜੀ, ਇਸ ਕਮਰੇ ਦੇ ਵਿੱਚ, ਹਾਂਜੀ, ਆਪਾਂ ਤੁਸੀਂ ਪਰਿਵਾਰ ਜੋੜਾ ਪਾ ਕੇ ਇਹਦੀ ਲੰਘਦੇ? ਸੱਚ ਬੋਲਣ ਲੱਗਾ ਕੋਈ?
ਨਹੀਂ, ਸੱਚ ਸੱਚ ਆ।
ਹਾਂ।
ਅਸੀਂ ਕੁਛ ਸਾਰੀ ਦਿਹਾੜੀ ਤੇ ਵੈਸੇ ਲਾਹ ਕੇ ਰੱਖੀ ਦੇ, ਬਾਹਰ ਲਾਹ ਕੇ ਤੇ ਨੰਗੇ ਪੈਰੀਂ ਜਾਈਦਾ। ਹਾਂ। ਜਦੋਂ ਰਾਤ ਨੂੰ ਅਸੀਂ ਸੌਣਾ ਆ, ਉਦੋਂ ਅਸੀਂ ਜੋੜਾ ਪਾ ਕੇ ਅੰਦਰ ਲੈ ਕੇ ਜਾਂਦੇ ਆ, ਉਹ ਵੀ ਹੱਥ 'ਚ ਫੜ ਕੇ ਲੈ ਕੇ ਲੰਘ ਜਾਂਦੇ ਆ ਤੇ ਅੱਗੇ ਜਾ ਕੇ ਫਿਰ ਰੱਖ ਲਈਦੇ ਆ। ਹੱਥ 'ਚ ਫੜ ਕੇ ਇੱਥੋਂ ਤੇ ਲੈ ਜਾਈਦੇ ਆ।
ਇਹ ਜਿਹੜੀ ਆ ਸਾਰਾ ਕਮਰਾ ਵਾ, ਕਿਹੜਾ ਵਾਲਾ?
ਆਹ ਵਾਲਾ ਕਮਰਾ। ਹਾਂ, ਅਗਲੇ ਪਾਸੇ ਆ ਪਰਦੇ ਲੱਗੇ ਨਾ, ਪਰਦੇ।
ਪਰਦਿਆਂ ਦੇ ਨਾਲ ਕੀ ਹੋਊਗਾ? ਚੱਲ ਦੱਸ ਦੇ ਤੂੰ ਆਪੇ।
ਨਹੀਂ, ਪਰਦਾ।
ਪਰਦਾ ਹੁਣ ਕਮਰੇ, ਗੁਰਦੁਆਰਾ ਸਾਹਿਬ ਪ੍ਰਕਾਸ਼ ਹੋਆ, ਦਰਬਾਰ ਦੇ ਅੰਦਰ।
ਅੰਦਰ ਆ।
ਦਰਬਾਰ ਦੇ ਅੰਦਰ ਪ੍ਰਕਾਸ਼ ਆ, ਗਾੜੀ ਪਰਦਾ ਕਰ ਦਈਏ ਤੇ ਉਹ ਦਰਬਾਰ ਦੇ ਅੰਦਰ ਜੋੜਾ ਲੈ ਜਾਂਗੇ। ਚਲੋ ਆਪਾਂ ਏਦਾਂ ਕਰਦੇ ਆਂ, ਮੇਰੀ ਬੇਨਤੀ ਸੁਣ ਲਾ ਕਿ ਸਤਿਗੁਰਾਂ ਦਾ ਪ੍ਰਕਾਸ਼ ਨਹੀਂ ਹੈਗਾ ਅੰਦਰ, ਇਮਾਰਤ ਬਣ ਰਹੀ ਆ। ਉਸ ਇਮਾਰਤ ਦੇ ਅੰਦਰ ਆਪਾਂ ਜੇ ਤਿਆਰ ਹੋ ਗਈ ਜੋੜਾ ਖੜ ਸਕਦੇ ਹਾਂ। ਚਲੋ ਇਹਨਾਂ ਦੱਸ ਦੇ, ਪ੍ਰਕਾਸ਼ ਨਹੀਂ ਹੈਗਾ ਜੇ ਥੜਾ ਸਾਹਿਬ ਬਣ ਗਿਆ, ਤਿਆਰੀ ਆ, ਜੋੜਾ ਖੜ ਸਕਦੇ? ਹੈਂ?
ਨਹੀਂ ਖੜ ਸਕਦੇ।
ਤੇ ਇੱਥੇ ਕਿਉਂ? ਇੱਥੇ ਸਤਿਗੁਰਾਂ ਦਾ ਪ੍ਰਕਾਸ਼ ਵਾ ਤੇ ਤੂੰ ਜੋੜਾ ਲੈ ਕੇ ਲੰਘੇ ਦੀ ਹੈਂ, ਛਿੱਤਰਾਂ ਦੀ ਘਾਟ ਵਾ ਤੈਨੂੰ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਰਾਮਪੁਰਾ, ਇਹਨੂੰ ਥਾਣਾ ਕੰਬੋਹ ਪੈਂਦਾ ਹੈ, ਜ਼ਿਲ੍ਹਾ ਅੰਮ੍ਰਿਤਸਰ। ਇਸ ਪਿੰਡ ਵਿੱਚ ਪਿਛਲੀ ਦਿਨੀਂ ਜਿਹੜੀ ਘਟਨਾ ਵਾਪਰੀ ਸੀ ਧੰਨ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੀ, ਉਹ ਅੱਜ ਜਦੋਂ ਅਸੀਂ ਇਕੱਠੇ ਹੋ ਕੇ ਭਾਈ ਤਰਲੋਚਨ ਸਿੰਘ ਸੋਹਲ, ਗਿਆਨੀ ਤੇਜਵੀਰ ਸਿੰਘ ਜੀ ਅਕਾਲੀ, ਪਰਮਜੀਤ ਸਿੰਘ ਅਕਾਲੀ, ਇਹ ਸਾਰੇ ਸਿੰਘ ਜਿਹੜੇ ਆ ਇਕੱਠੇ ਹੋ ਕੇ ਜਦੋਂ ਅਸੀਂ ਉਸ ਪਿੰਡ ਵਿੱਚ ਗਏ ਆ, ਉੱਥੇ ਪਹਿਲਾ ਗ੍ਰੰਥੀ ਮੰਗਲ ਸਿੰਘ, ਜਿਹੜਾ ਲੰਮੇ ਸਮੇਂ ਤੋਂ ਉੱਥੇ ਸੇਵਾ ਵੀ ਕਰਦਾ ਰਿਹਾ, ਕਿਸੇ ਕਾਰਨ ਗੁਰੂ ਘਰ ਦੀ ਸੇਵਾ ਤੋਂ ਉਹਨੂੰ ਮੁਕਤ ਕਰ ਦਿੱਤਾ ਗਿਆ। ਉਹਨੇ ਆਪਣੇ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰ ਲਿਆ। ਜਿੱਥੇ ਪ੍ਰਕਾਸ਼ ਕੀਤਾ ਸੀ, ਉਸੇ ਕਮਰੇ ਵਿੱਚੋਂ ਦੀ ਜੋੜੇ ਲੈ ਕੇ ਉਹ ਲੰਘਦਾ ਸੀ।
ਤੇ ਨਾਲ ਹੀ ਉਸ ਕਮਰੇ ਦੇ ਵਿੱਚ ਜਿਹੜੇ ਗੁਟਕੇ ਸਾਹਿਬ ਮਹਾਰਾਜ ਦੀਆਂ ਪੋਥੀ, ਪੋਥੀ ਪਰਮੇਸ਼ਰ ਕਾ ਥਾਨ, ਉਹਨਾਂ ਗੁਟਕੇ ਸਾਹਿਬਾਂ ਦਾ ਬਹੁਤ ਨਿਰਾਦਰ ਉਸਨੇ ਕੀਤਾ ਤੇ ਹੈ ਗ੍ਰੰਥੀ ਸਿੰਘ ਤੇ ਪਾਠੀ ਸਿੰਘ ਵੀ। ਤੇ ਫਿਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਚਾਰਕ, ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਜਿਹੜੇ ਆਏ ਸਨ, ਉਹਨਾਂ ਨੇ ਬਿਲਕੁਲ ਹੀ ਉਧਰ ਧਿਆਨ ਨਹੀਂ ਦਿੱਤਾ। ਜਦੋਂ ਉਹ ਹੋ ਕੇ ਚਲ ਗਏ ਨੇ, ਐਸਐਚਓ ਸਾਹਿਬ ਨੇ ਵੀ ਇਹ ਗੱਲ ਕਹੀ, ਪਰ ਉਹਨਾਂ ਨੇ ਉਹਨਾਂ ਦੀ ਗੱਲ ਵੀ ਨਾ ਮੰਨੀ। ਤੇ ਜਦੋਂ ਅਸੀਂ ਮੌਕੇ ਤੇ ਜਾ ਕੇ ਵੇਖਿਆ ਹੈ, ਉੱਥੇ ਕੋਈ ਸਤਿਗੁਰਾਂ ਦਾ ਸਤਿਕਾਰ ਨਹੀਂ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਅਸੀਂ ਮਰਜ਼ਾਦਾ ਨਾਲ ਗੁਰਦੁਆਰਾ ਸਾਹਿਬ ਵਿਖੇ ਸੁਭਾਏਮਾਨ ਕਰ ਦਿੱਤੇ ਗਏ ਆ। ਨਾਲ ਹੀ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਆ ਕਿ ਇਹਨਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਉਹਨਾਂ ਦੋਸ਼ੀਆਂ ਦੀ ਤਹਿ ਤੱਕ ਜਾਇਆ ਜਾਵੇ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਦਿੱਤੀ ਜਾਵੇ, ਜਿਨ੍ਹਾਂ ਜਿਨ੍ਹਾਂ ਨੇ ਮਹਾਰਾਜ ਦੀ ਬਾਣੀ ਦਾ ਨਿਰਾਦਰ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।